5, 5000 ਦਾ ਜੱਫਾ, 5000 ਦੀ ਰੇਡ, 5000 ਦਾ ਜੱਫਾ, 5000 ਦੀ ਰੇਡ। ਬੱਲੇ ਬੱਲੇ, ਮੇਰੇ ਕਦਮਾਂ ਦੀ ਪਈ ਹੋਈ ਰੇਡ। ਹੁਣ ਚੌਂ ਵਿੱਚੋਂ ਵੇਖਾਂਗੇ ਕਿਹੜਾ ਜਾਫੀ ਲਾ ਤਕੜਾ ਜੱਫਾ। ਨੰਬਰ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ ਦੀ ਟੀਮ ਦੇ ਹਿੱਸੇ ਜੋੜੂ। ਗੱਲ ਸਮੇਂ ਦੀ ਆ। ਉਹ ਬੱਲੇ, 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 ਛੈਣੀ ਨਿੱਕੀ ਗਾਡਰ ਵੜਤਾ, ਛੈਣੀ ਨਿੱਕੀ ਗਾਡਰ ਵੜਤਾ, ਛੈਣੀ ਨਿੱਕੀ ਗਾਡਰ ਵੜਤਾ, ਓਏ ਛੈਣੀ ਨਿੱਕੀ ਗਾਡਰ ਵੜਤਾ, ਤਾੜੀਆਂ ਵੱਜ ਗਈਆਂ। ਉਹ ਮਰਾਣੇ ਵਾਲੋ ਸਵਾਦ ਕਿੰਨਾ ਕੁ ਆਉਂਦਾ ਰੌਲਾ ਜਿਹਾ। ਹਰਦਿਆਲ ਸਰਪੰਚ ਸਾਹਿਬ, ਕਬੱਡੀ ਪਈ ਹੋਈ ਮਨਜੀਤ ਨਵੇਂ ਪਿੰਡ ਦੀ। ਚਾਰ ਖਿਡਾਰੀ ਤਿਆਰ ਨੇ। ਹੀਰਾ ਸਿੰਘ ਜੀ ਐਡਵੋਕੇਟ ਮਰਾਣਾ ਸਾਹਿਬ। ਲਓ ਸਾਹਮਣੇ, ਇਹ ਕਿੰਨੇ ਦੇਣੇ ਜੀ, ਕਿੰਨੇ? 5, 5, 5, 5, 5000 ਦਾ ਜੱਫਾ, 5000 ਦੀ ਰੇਡ, 5000 ਦਾ ਜੱਫਾ, 5000 ਦੀ ਰੇਡ। ਬੱਲੇ ਬੱਲੇ, ਮੇਲਾ ਬਣ ਗਿਆ, ਮੇਲਾ ਬਣ ਗਿਆ ਮਰਾਣੇ 'ਚ। 5000, 5।
ਇਹ ਪ੍ਰਭ ਹੈ, ਇਹ ਕਾਲੀਏ ਵਾਲਿਆ ਪ੍ਰਭ ਹੈ। ਜੇਕਰ ਗੁਰਦਿੱਤ ਟਾਰਜਨ ਜੱਫਾ ਲਾ ਦੇਵੇ 1000। ਇਹ ਆ ਇਹ ਪ੍ਰਭ, ਇਹ ਆ ਪ੍ਰਭ ਬਾਰੂ ਵਾਲੀਆ, ਇਹ ਪ੍ਰਭ ਬਾਰੂ ਵਾਲੀਆ। ਪਿਤਾ ਭਰਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਆ ਤੀਸਰਾ ਜੱਫਾ ਲਾ ਕੇ ਮੁੰਡੇ ਨੇ ਕਮਾਲ।